ਬਾਈ ਤੁਸੀਂ ਇਹ ਹਿਸਾਬ ਲਾ ਸਕਦੇ ਹੋ, ਧੁੱਪ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨੀ ਧੁੱਪ ਪੈਂਦੀ ਹੋਊ। ਤੇ ਸਾਡਾ ਚੋਬਰ ਇੰਨੀ ਧੁੱਪ ਦੇ ਵਿੱਚ ਵੀ ਕੋਟੀ ਸੁੱਟੀ ਫਿਰਦਾ। ਤੇ ਬਾਕੀ ਯਾਰ ਆਹ ਦੇਖੋ, ਇਹੋ ਜਿਹੀਆਂ ਨਦੀਆਂ ਨੇ ਭੋਰਾ ਭੋਰਾ ਕੁ। ਪਾਣੀ ਦਾ ਤਾਂ ਇੱਥੇ ਹੱਲ ਹੈ ਹੀ ਨਹੀਂ ਕੋਈ। ਬਾਕੀ ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਅੱਗੇ ਵਧਦੇ ਚੱਲਦੇ ਆਂ। ਤੇ ਇੱਕ ਰੋਡ ਸਿੱਧੇ ਹੀ ਨੇ ਜਮਾਂ, ਇੱਧਰ ਨੂੰ ਵੀ ਸਿੱਧਾ ਤੇ ਇੱਧਰ ਨੂੰ ਵੀ ਸਿੱਧਾ। ਤੇ ਆਪਾਂ ਹੁਣ ਚੱਲੀ ਜਾਂਦੇ ਆ। ਲੋਕੇਸ਼ਨ ਤੁਹਾਨੂੰ ਅਲੱਗ-ਅਲੱਗ ਦਿਖਾਉਣੀਆਂ ਨੇ। ਦੇਖੋ ਝੀਲ ਆ ਗਈ ਭਾਈ। YouTube ਤੇ ਤੁਸੀਂ ਸਬਸਕ੍ਰਾਈਬ ਕਰੋ ਸਾਡੇ ਚੈਨਲ ਨੂੰ, ਵੱਧ ਤੋਂ ਵੱਧ ਸਪੋਰਟ ਦਿਓ ਤੇ ਤੁਸੀਂ ਵੀਡੀਓ ਦੇਖਿਆ ਕਰੋ YouTube ਤੇ ਆਪਣੀਆਂ, ਹਨਾ। ਇੱਧਰ ਨੂੰ ਚੱਕੀਂ ਮਾੜਾ ਜਿਹਾ। ਹਾਂ, ਇਹ ਖਿੱਚ ਕੇ ਰੱਖੋ ਕੰਮ ਨੂੰ ਪੂਰਾ। ਟੋਚਨ ਪਾਓ, ਟੋਚਨ। ਟੋਚਨ ਕਰੋ। बड़े हो जाएंगे तो करोगे, पहले करो थोड़ा सा। ਬਾਈ ਦੇਖੋ, ਜਮਾਂ ਹੀ ਪਿਛੜੇ ਹੋਏ ਇਲਾਕੇ ਨੇ ਯਾਰ। ਖੇਤੀ ਖੂਤੀ ਦਾ ਤਾਂ ਮੈਨੂੰ ਲੱਗਦਾ ਹੀ ਨਹੀਂ ਕਿਸੇ ਹਿਸਾਬ ਨਾਲ ਹੁੰਦੀ ਹੋਊਗੀ। ਖੇਤੀ ਖੂਤੀ ਦਾ ਤਾਂ ਇੱਥੇ। ਇੱਕ ਤੁਹਾਨੂੰ ਹੋਰ ਗੱਲ ਦੱਸਦਾ ਮੈਂ, ਇੱਥੇ ਬਾਈ 4 ਘੰਟੇ ਰਾਤ ਨੂੰ ਲਾਈਟ ਆਉਂਦੀ ਹੈ, ਲਾਈਟ ਆਉਂਦੀ ਹੈ ਨਹੀਂ। ਆ ਬਾਈਆਂ ਨੇ, ਮੈਂ ਵੀਡੀਓ ਵਿੱਚ ਸ਼ਾਰਟ ਪਾ ਦੂੰਗਾ, ਤੇ ਬਾਈਆਂ ਨੇ ਮੇਰੀ ਪਾਵਰ ਬੈਂਕ ਤੇ ਇੱਥੇ ਚਾਰਜਰ ਲਾਇਆ ਫੋਨ ਆਪਦਾ। ਦੇਖ ਲਓ, ਇਹੋ ਜਿਹਾ ਸਿਸਟਮ। ਆਪਾਂ ਪੰਜਾਬ ਦੇ ਵਿੱਚ ਪੂਰਾ ਗੁੱਡ ਬੈਠੇ ਆ। ਵਾਹਿਗੁਰੂ ਆਪਣੇ ਤੇ, ਕਲਗੀਆਂ ਵਾਲੇ ਦੀ ਆਪਣੇ ਪੰਜਾਬ ਤੇ ਪੂਰੀ ਮਿਹਰ ਆ ਬਾਈ। ਦੇਖੋ ਲੈ, ਇੱਧਰ ਆ ਗਿਆ ਬਾਈ ਕੋਈ, ਮੈਂ ਕਿਹਾ ਮੰਦਰ ਆ ਕੋਈ। ਧੁੱਪ ਦੇਖੋ ਕਿਵੇਂ, ਸੂਰਜ ਦੇ ਦੀਂਹਦਾ ਪੂਰਾ ਚਮਕਦਾ। ਇਹੋ ਜਿਹੇ ਇਲਾਕੇ ਨੇ ਬਾਈ ਇੱਧਰ, ਦੇਖ ਸਕਦੇ ਹੋ ਤੁਸੀਂ। ਤੇ ਸਾਡੇ ਚੋਬਰ, ਅਸੀਂ ਜਾ ਰਹੇ ਹਾਂ ਇੱਦਾਂ। ਹਾਂ ਭਾਈ ਚੋਬਰਾ। ਚੜ੍ਹਾਈ ਫੇਰ ਆ ਗਈ ਬਾਬਿਓ। ਦੇਖੋ, ਉਧਰ ਚੜ੍ਹਾਈ ਆਈ ਸੀ, ਹੁਣ ਫੇਰ ਆ ਗਈ ਚੜ੍ਹਾਈ। ਕਦੇ ਉੱਤਰ ਗਏ, ਕਦੇ ਚੜ੍ਹ ਗਏ, ਕਦੇ ਉੱਤਰ ਗਏ, ਕਦੇ ਚੜ੍ਹ ਗਏ। ਜਾਣੀ ਦੀ ਯਾਰ ਜਿਹੜੀ ਆਪਣੀ ਐਵਰੇਜ ਸੀਗੀ 30 ਤੋਂ 40 ਦੀ, ਉਹ ਬਹੁਤ ਜ਼ਿਆਦਾ ਘਟ ਚੁੱਕੀ ਆ ਹੁਣ, ਕਿਉਂਕਿ ਯਾਰ ਸਰੀਰ ਥੱਕ ਜਾਂਦਾ ਤਾਂ ਕਰਕੇ।
ਚੜ੍ਹਦੇ ਉਤਰਦੇ, ਚੜ੍ਹਦੇ ਉਤਰਦੇ ਸਰੀਰ ਥੱਕ ਜਾਂਦਾ। ਬਾਕੀ ਕਲਗੀਆਂ ਵਾਲੇ ਦੀ ਮਿਹਰ ਆ, ਚੱਲੀ ਜਾਂਦੇ ਆ ਵਾਹਿਗੁਰੂ ਦੀ ਕਿਰਪਾ ਨਾਲ। ਬਾਕੀ ਏਰੀਆ ਸਾਰਾ ਜੰਗਲ ਹੀ ਆ ਇਹ, ਦੇਖੋ ਆਹ ਵੀ ਜੰਗਲ ਹੀ ਆ, ਇੱਧਰ ਵੀ ਜੰਗਲ ਹੀ ਆ, ਪਹਾੜੀਆਂ ਹੀ ਨੇ, ਪਹਾੜੀਆਂ ਹੀ ਆ। ਕਿਤੇ ਕਿਤੇ ਜਿਵੇਂ ਇੱਥੇ ਬਿਜਲੀ ਨਹੀਂ ਆਉਂਦੀ, ਉਹ ਸਾਹਮਣੇ ਸੋਲਰ ਲੱਗੇ ਨੇ ਸਿਸਟਮ ਜੇ, ਐਂ ਕੰਧਾਂ ਜਿਹੀਆਂ ਕੀਤੀਆਂ ਹੋਈਆਂ ਨੇ ਵਿੱਚ। ਲਓ ਜੀ, ਆਪਾਂ ਤਕਰੀਬਨ ਆਪਣੀ ਲੋਕੇਸ਼ਨ ਤੋਂ ਕੁਝ ਹੀ ਕਿਲੋਮੀਟਰ ਦੂਰ ਆ ਤੇ ਬਾਈ ਮਿਲਿਆ ਟਰੱਕ ਵਾਲਾ। ਕੀ ਹਾਲ ਆ ਵੀਰੇ? ਵਾਹਿਗੁਰੂ ਜੀ ਕੀ ਫਤਿਹ। ਬਾਬੇ ਠੀਕ ਠਾਕ ਹੋ ਜੀ?
ਮਾਲਕ ਦੀ ਚੜ੍ਹਦੀ ਕਲਾ, ਤੁਸੀਂ ਆਓ ਚਾਹ ਪੀਏ।
ਚਲੋ, ਕਿਰਪਾ ਹੀ ਚਾਹੀਦੀ ਹੈ। ਹਾਂ ਜੀ ਬਾਬਾ। ਬਸ ਜੀ, ਧੰਨਵਾਦ ਜੀ।
ਆਜੋ, ਆਜੋ।
ਚੱਲ।
ਪਹਿਲਾਂ ਉੱਥੇ ਰੋਕਿਆ, ਹੁਣ ਇੱਥੇ ਰੋਕਿਆ।
ਬਾਈ ਮਿਲਿਆ ਆਪਾਂ ਨੂੰ ਟਰੱਕ ਵਾਲਾ, ਟਰੱਕ ਡਰਾਈਵਰ ਆ ਵੀਰ। ਬਾਈ ਪੰਜਾਬ ਤੋਂ ਹੀ ਹੋ? ਬਾਈ ਪੰਜਾਬ। ਮਗਰ ਲਿਖਿਆ ਹੈ ਗੁਰਦਾਸਪੁਰ, ਗੁਰਦਾਸਪੁਰ ਏਰੀਆ ਬਾਈ ਦਾ। ਚਾਹ ਪੀਂਦੇ ਆ।